ਜੋ ਕਿ ਬਹੁਤ ਹੀ ਦੁਖਦਾਈ ਖਬਰ ਹੈ ਇਨਸਾਫ ਪਸੰਦ ਲੋਕਾਂ ਨੂੰ, ਬਹੁਤ ਇਸ ਦਾ ਧੱਕਾ ਲੱਗਾ ਹੈ ਸਿੱਖ ਤੇ ਗੈਰ ਸਿੱਖ ਲੋਕਾਂ ਨੂੰ। ਦੁਨੀਆ ਦੇ ਵਿੱਚ ਇਹ ਖਬਰ ਜਿਹੜੀ ਜੰਗਲ ਦੀ ਅੱਗ ਵਾਂਗੂ ਫੈਲੀ ਹੈ ਕਿ ਉਹ ਕਾਤਲ ਤੇ ਕੁਕਰਮੀ ਨੂੰ ਰਿਹਾ ਕਰਨ ਦਾ, ਇੱਕ ਕੇਸ ਵਿੱਚੋਂ ਬਰੀ ਕਰਨ ਦਾ ਜਿਹੜਾ ਹੁਕਮ ਸੁਣਾਇਆ ਗਿਆ ਹਾਈ ਕੋਰਟ ਦੇ ਵੱਲੋਂ। ਮੈਂ ਸਮਝਦਾ ਕਿ ਅੱਜ ਰਣਜੀਤ ਸਿੰਘ ਖਾਨਪੁਰ ਕੋਲੀਆ ਦਾ ਇੱਕ ਵਾਰ ਫਿਰ ਕਤਲ ਹੋਇਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਕਾਨੂੰਨੀ ਮਸਲਾ ਆ, ਇਹਨੂੰ ਕਾਨੂੰਨੀ ਤਰੀਕੇ ਨਾਲ ਲਿਆ ਜਾਊਗਾ। ਅੱਜ ਪੰਜਾਬ ਸਰਕਾਰ ਦੀ ਵਕੀਲਾਂ ਦੀਆਂ ਫੌਜਾਂ ਕਿੱਥੇ ਸੀ? ਅੱਜ ਕਿਉਂ ਨਹੀਂ ਕੰਡੈਮ ਕੀਤਾ ਕੋਰਟ ਦੇ ਵਿੱਚ? ਕਿਉਂ ਨਹੀਂ ਇਹਦੀ ਰਿਹਾਈ ਨੂੰ ਜਿਹੜਾ ਸੀਗਾ ਬਰੀ ਹੋਣ ਵਾਲੀ ਗੱਲ ਨੂੰ ਰੋਕਿਆ ਗਿਆ? ਕੋਈ ਵੋਟਾਂ ਦੀ ਝਾਕ ਆ? ਸਾਰੀਆਂ ਪਾਰਟੀਆਂ, ਸਾਰੇ ਲੀਡਰ ਵੋਟਾਂ ਦੀ ਝਾਕ ਹੀ ਰੱਖਦੇ ਕਿ ਵੋਟਾਂ ਹੀ ਸਾਰਾ ਕੁਝ ਰਹਿ ਗਿਆ। ਕਤਲਾਂ ਤੇ ਕੁਕਰਮਾਂ ਵਿੱਚ ਘਿਰਿਆ ਸੌਦਾ ਸਾਧ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ, ਜਿਸ ਨੂੰ ਆਪਣੇ ਪੈਰੋਕਾਰਾਂ ਦੇ ਕਤਲ ਤੇ ਪੈਰੋਕਾਰ ਸਾਧਵੀਆਂ ਦੇ ਰੇਪ ਕੇਸ ਦੇ ਵਿੱਚ ਮਾਣਯੋਗ ਸੀਬੀਆਈ ਕੋਰਟ ਨੇ ਸਜ਼ਾ ਸੁਣਾਈ ਹੈ। ਦੋ ਰੇਪ ਕੇਸਾਂ ਵਿੱਚ ਦਸ ਦਸ ਸਾਲ ਦੀ ਸਜ਼ਾ ਤੇ ਦੋ ਕਤਲਾਂ ਦੇ ਵਿੱਚ ਦੋ ਉਮਰ ਕੈਦਾਂ ਦੀ ਸਜ਼ਾ। ਅੱਜ ਇੱਕ ਉਮਰ ਕੈਦ ਜੋ ਸੀਬੀਆਈ ਕੋਰਟ ਦੇ ਵੱਲੋਂ ਕੀਤੀ ਗਈ ਸੀ, ਮਾਣਯੋਗ ਹਾਈ ਕੋਰਟ ਦੇ ਵੱਲੋਂ ਸਾਥੀਆਂ ਸਮੇਤ ਉਹਨੂੰ ਬਰੀ ਕਰ ਦਿੱਤਾ ਗਿਆ, ਜੋ ਕਿ ਬਹੁਤ ਹੀ ਦੁਖਦਾਈ ਖਬਰ ਹੈ ਇਨਸਾਫ ਪਸੰਦ ਲੋਕਾਂ ਨੂੰ, ਬਹੁਤ ਇਸ ਦਾ ਧੱਕਾ ਲੱਗਾ ਹੈ ਸਿੱਖ ਤੇ ਗੈਰ ਸਿੱਖ ਲੋਕਾਂ ਨੂੰ। ਦੁਨੀਆ ਦੇ ਵਿੱਚ ਇਹ ਖਬਰ ਜਿਹੜੀ ਜੰਗਲ ਦੀ ਅੱਗ ਵਾਂਗੂ ਫੈਲੀ ਹੈ ਕਿ ਉਹ ਕਾਤਲ ਤੇ ਕੁਕਰਮੀ ਨੂੰ ਰਿਹਾ ਕਰਨ ਦਾ, ਇੱਕ ਕੇਸ ਵਿੱਚੋਂ ਬਰੀ ਕਰਨ ਦਾ ਜਿਹੜਾ ਹੁਕਮ ਸੁਣਾਇਆ ਗਿਆ ਹਾਈ ਕੋਰਟ ਦੇ ਵੱਲੋਂ। ਮੈਂ ਸਮਝਦਾ ਕਿ ਅੱਜ ਰਣਜੀਤ ਸਿੰਘ ਖਾਨਪੁਰ ਕੋਲੀਆ ਦਾ ਇੱਕ ਵਾਰ ਫਿਰ ਕਤਲ ਹੋਇਆ ਕਿ ਉਹਦੇ ਜਿਹੜੇ ਕਤਲ ਦੇ ਦੋਸ਼ੀ ਨੂੰ ਸਜ਼ਾ ਮਿਲੀ ਸੀ, ਅੱਜ ਹਾਈ ਕੋਰਟ ਨੇ ਉਹਨੂੰ ਬਰੀ ਕਰਨ ਦਾ ਹੁਕਮ ਸੁਣਾ ਦਿੱਤਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਕਾਨੂੰਨੀ ਮਸਲਾ ਆ, ਇਹਨੂੰ ਕਾਨੂੰਨੀ ਤਰੀਕੇ ਨਾਲ ਲਿਆ ਜਾਊਗਾ। ਅੱਜ ਪੰਜਾਬ ਸਰਕਾਰ ਦੀ ਵਕੀਲਾਂ ਦੀਆਂ ਫੌਜਾਂ ਕਿੱਥੇ ਸੀ? ਅੱਜ ਕਿਉਂ ਨਹੀਂ ਕੰਡੈਮ ਕੀਤਾ ਕੋਰਟ ਦੇ ਵਿੱਚ? ਕਿਉਂ ਨਹੀਂ ਇਹਦੀ ਰਿਹਾਈ ਨੂੰ ਜਿਹੜਾ ਸੀਗਾ ਬਰੀ ਹੋਣ ਵਾਲੀ ਗੱਲ ਨੂੰ ਰੋਕਿਆ ਗਿਆ? ਕੋਈ ਵੋਟਾਂ ਦੀ ਝਾਕ ਆ? ਸਾਰੀਆਂ ਪਾਰਟੀਆਂ, ਸਾਰੇ ਲੀਡਰ ਵੋਟਾਂ ਦੀ ਝਾਕ ਹੀ ਰੱਖਦੇ ਕਿ ਵੋਟਾਂ ਹੀ ਸਾਰਾ ਕੁਝ ਰਹਿ ਗਿਆ। ਕਤਲ ਤੇ ਕੁਕਰਮ, ਬਾਣੀ ਦੀ ਬੇਅਦਬੀ, ਇਹ ਸਾਰਾ ਕੁਝ ਹੀ ਭੁੱਲ ਗਈਆਂ ਸਰਕਾਰਾਂ ਤੇ ਪਾਰਟੀਆਂ। ਪਰ ਇੱਕ ਗੱਲ ਯਾਦ ਰੱਖਿਓ, ਪਹਿਲਾਂ ਵੀ ਜਿਨ੍ਹਾਂ ਨੇ ਸੌਦਾ ਸਾਧ ਦੀਆਂ ਵੋਟਾਂ ਦੀ ਝਾਕ ਰੱਖ ਕੇ ਉਹਦੀ ਮਦਦ ਕੀਤੀ, ਕੈਪਟਨ ਦਾ ਅਸਰ ਦੇਖੋ, ਕੈਪਟਨ ਦੀ ਮਦਦ ਕੀਤੀ, ਕੈਪਟਨ ਦਾ ਸੂਪੜਾ ਸਾਹਿਬ। ਜਿਹੜੇ ਸੌਦਾ ਸਾਧ ਦੀ ਸ਼ਰਨ 'ਚ ਗਏ, ਦਿੱਲੀ 'ਚ ਕਹਿੰਦਾ ਸੀ ਬੀਜੇਪੀ ਦੀ ਦਿੱਲੀ ਸਟੇਟ ਸਰਕਾਰ ਬਣਾਉਣੀ ਆ, ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਉੱਥੇ ਬਣ ਗਈ। ਜਿਹਦੀ ਵੀ ਮਦਦ ਕੀਤੀ ਸੌਦਾ ਸਾਧ ਨੇ, ਉਹਦੇ ਪੈਰੋਕਾਰਾਂ ਨੇ, ਉਹਦੇ ਖਿਲਾਫ ਸਾਰਾ ਆਵਾਮ ਭੁਗਤਿਆ। ਅੱਜ ਇੱਕ ਤਰੀਕ ਨੂੰ ਪੰਜਾਬ ਵਿੱਚ ਚੋਣਾਂ ਹੋਣ ਜਾ ਰਹੀਆਂ, ਕਿਸੇ ਨੇ ਉਹਦੀ ਵੋਟਾਂ ਦੀ ਝਾਕ ਰੱਖੀ ਹੋਵੇ, ਕਿਸੇ ਨੇ ਬਰੀ ਕਰਾਉਣ 'ਚ ਜਾਂ ਬਰੀ ਕਰਨ ਦੇ ਵਿੱਚ ਯੋਗਦਾਨ ਪਾਇਆ ਹੋਵੇ ਕਿ ਵੋਟਾਂ ਲਈਆਂ ਜਾਣਗੀਆਂ, Punjab ਦੇ ਬਹਾਦਰ ਪੰਜਾਬੀ ਲੋਕ, ਸਿੱਖ ਤੇ ਗੈਰ ਸਿੱਖ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ।
ਜਿਹੜਾ ਵੀ ਸੌਦਾ ਸਾਧ ਦੇ ਡੇਰੇ, ਜਿਹੜਾ ਕੈਂਡੀਡੇਟ, ਉਮੀਦਵਾਰ ਜਾਂ ਜਿਹੜੀ ਪਾਰਟੀ ਜਾਊਗੀ, ਉਹਦੇ ਖਿਲਾਫ ਪੰਜਾਬ ਦੇ ਲੋਕ ਭੁਗਤਣਗੇ। ਮੈਂ ਕਹਿਣਾ ਚਾਹੁੰਦਾ ਕਿ ਸੌਦਾ ਸਾਧ, ਇਹਦੀ ਅਸਲ ਜਗ੍ਹਾ ਜੇਲ੍ਹ ਦੀਆਂ ਸਲਾਖਾਂ ਨੇ, ਜਿੱਥੇ ਸੁਨਾਰੀਆ ਜੇਲ੍ਹ ਵਿੱਚ ਬੰਦ ਆ। ਵੀਹ ਸਾਲ, ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਇਹਦੇ ਜੇਲ੍ਹ ਜਾਣ ਤੱਕ ਇਹਦੇ ਨਾਲ ਫੈਸਲਾ ਕੁਨ ਸਿਧਾਂਤਕ ਲੜਾਈ ਲੜੀ। ਭਾਵੇਂ ਅਨੇਕਾਂ ਵਾਰ ਜੇਲ੍ਹਾਂ 'ਚ ਜਾਣਾ ਪਿਆ, ਮੁਕੱਦਮੇ ਝੱਕਣੇ ਪਏ ਸਾਨੂੰ, ਪਰ ਇਹ ਸੌਦਾ ਸਾਧ ਦੇ ਖਿਲਾਫ ਜੰਗ ਜਾਰੀ ਰੱਖੀ ਔਰ ਅੱਜ ਇਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਕਾਤਲ ਆ, ਕੁਕਰਮੀ ਆ। ਔਰ ਇਹ ਕੋਈ ਇਲਜ਼ਾਮ ਨਹੀਂ, ਸੀਬੀਆਈ ਕੋਰਟ ਨੇ ਸਿੱਧ ਕੀਤੇ ਹੋਏ ਆ। ਹਾਈ ਕੋਰਟ ਦੇ ਫੈਸਲੇ ਨੂੰ ਚੈਲੰਜ ਕੀਤਾ ਜਾਊਗਾ, ਚਾਹੇ ਉਹ ਡਬਲ ਬੈਂਚ, ਚਾਹੇ ਉਹ ਸੁਪਰੀਮ ਕੋਰਟ ਦੇ ਅੰਦਰ ਵਕੀਲਾਂ ਦੀ ਸਲਾਹ ਲੈ ਕੇ। ਇਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਏਗਾ ਕਿ ਇਹੋ ਜਿਹਾ ਕੁਕਰਮੀ ਜੇਲ੍ਹ ਦੀਆਂ ਸਲਾਖਾਂ ਤੋਂ ਬਾਹਰ ਆਏ। ਜਿਹੜੀ ਇਹਨੂੰ ਪਰੋਲਾਂ ਦਿੱਤੀਆਂ ਜਾਂਦੀਆਂ ਨੇ, ਉਹ ਵੀ ਗੈਰ ਕਾਨੂੰਨੀ, ਗੈਰ ਸਿਧਾਂਤਕ। ਇਹੋ ਜਿਹਾ ਹਾਰਡ ਕੋਰ ਕ੍ਰਿਮੀਨਲ ਆਦਮੀ ਜਿਹੜਾ ਕਾਤਲ ਤੇ ਕੁਕਰਮੀ, ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿਣਾ ਚਾਹੀਦਾ। ਇਸ ਦੇ ਵਿਰੁੱਧ ਜਿਹੜੀ ਸਿਧਾਂਤਕ ਲੜਾਈ ਹੈ, ਉਹ ਸਦਾ ਜਾਰੀ ਰਹੂਗੀ।